ਤਾਂ ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਹੁਣ ਸੂਬਾ ਸਰਕਾਰ ਹੋਰ ਜਾਤਾਂ ਨੂੰ ਵੀ S C S T ਵਿੱਚ ਸ਼ਾਮਲ ਕਰ ਸਕੇਗੀ। ਮਤਲਬ ਕਿ ਦੋਸਤੋ, ਜਿਵੇਂ ਹੁਣ ਜਿਹੜੇ B C ਵਾਲੇ ਨੇ, ਹਨਾ, B C ਦੇ ਵਿੱਚ ਕੁਝ ਕੈਟਾਗਰੀਆਂ ਆਉਂਦੀਆਂ ਨੇ, ਜੇਕਰ ਸਰਕਾਰ ਉਹਨਾਂ ਨੂੰ ਚਾਹਵੇ ਤਾਂ S C S T ਦੀਆਂ ਸਬ ਕੈਟਾਗਰੀਆਂ ਦੇ ਵਿੱਚ ਵੀ ਸ਼ਾਮਲ ਕਰ ਸਕਦੀ, ਤੇ ਜਾਂ ਫਿਰ ਕੋਈ ਅਜਿਹੀਆਂ ਕੈਟਾਗਰੀਆਂ ਜਿਹੜੀਆਂ ਕਿ ਹਜੇ ਨਾ S C 'ਚ ਨੇ ਨਾ S T ਵਿੱਚ ਨੇ, ਉਹਨਾਂ ਨੂੰ ਵੀ S C S T ਦੇ ਸਬ ਕੈਟਾਗਰੀ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਤੇ ਇਹ ਗੱਲ ਕਹੀ ਹੈ ਸੁਪਰੀਮ ਕੋਰਟ ਨੇ। ਤੇ ਇਸ ਦੇ ਤਹਿਤ ਜੇਕਰ ਪੰਜਾਬ ਵਿੱਚ ਇਹ ਲਾਗੂ ਕੀਤਾ ਜਾਂਦਾ ਤਾਂ S C S T ਵਿੱਚ ਕਿਹੜੀ ਤੁਸੀਂ ਜਾਤੀ ਨੂੰ ਪ੍ਰੈਫਰ ਕਰਨਾ ਚਾਹੋਗੇ ਕਿ S C S T ਦੇ ਵਿੱਚ ਸ਼ਾਮਲ ਕੀਤਾ ਜਾਵੇ? ਤੇ ਹੁਣ ਇਹਦੇ ਨਾਲ ਦੋਸਤੋ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਵਾਲੇ ਨਿਯਮ ਵੀ ਬਦਲ ਜਾਣਗੇ। ਕਿਉਂ? ਕਿਉਂਕਿ ਹੁਣ ਮੈਂ ਤੁਹਾਨੂੰ ਪੂਰੀ ਖਬਰ ਸੁਣਾ ਕੇ ਦੱਸਦਾ ਹਾਂ ਕਿਵੇਂ। ਤਾਂ ਦੋਸਤੋ ਦੇਖੋ, ਇਹ ਨਿਊਜ਼ ਹੈ ਜਿਹੜੀ ਕਿ ਅੱਜ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇਤਿਹਾਸਕ ਫੈਸਲੇ 'ਚ ਕਿਹਾ ਕਿ ਸੂਬਿਆਂ ਨੂੰ ਅਨੁਸੂਚਿਤ ਜਾਤਾਂ ਅੰਦਰ ਉਪਵਰਗ ਬਣਾਉਣ ਦਾ ਸੰਵਿਧਾਨਿਕ ਹੱਕ ਹੈ, ਤਾਂ ਜੋ ਉਹਨਾਂ ਜਾਤਾਂ ਨੂੰ ਵੀ ਰਾਖਵਾਂਕਰਨ ਦਿੱਤਾ ਜਾ ਸਕੇ ਜੋ ਸਮਾਜਿਕ ਅਤੇ ਆਰਥਿਕ ਤੌਰ 'ਤੇ ਪਛੜੀਆਂ ਹਨ। ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਅਗਵਾਈ ਹੇਠ ਸੱਤ ਜੱਜਾਂ ਦੀ ਸੰਵਿਧਾਨਕ ਬੈਂਚ ਨੇ ਛੇ ਪੁਆਇੰਟ ਇੱਕ ਦੇ ਬਹੁਮਤ ਰਾਹੀਂ ਈ ਵੀ ਚਿਨਈਆ ਬਨਾਮ ਆਂਧਰਾ ਪ੍ਰਦੇਸ਼ ਸਰਕਾਰ ਮਾਮਲੇ ਵਿੱਚ ਸਿਖਰਲੀ ਅਦਾਲਤ ਦੇ ਪੰਜ ਮੈਂਬਰੀ ਬੈਂਚ ਦੋ ਹਜ਼ਾਰ ਚੌਦਾਂ ਦੇ ਇਸ ਫੈਸਲੇ ਨੂੰ ਖਾਰਜ ਕਰ ਦਿੱਤਾ ਗਿਆ, ਜਿਸ ਵਿੱਚ ਕਿਹਾ ਗਿਆ ਸੀ ਕਿ ਅਨੁਸੂਚਿਤ ਜਾਤਾਂ ਦੇ ਕਿਸੇ ਵੀ ਉਪਵਰਗ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਉਹ ਆਪਣੇ ਆਪ ਵਿੱਚ ਇੱਕ ਸਮਾਨ ਜਾਤੀ ਸਮੂਹ ਹਨ। ਚੀਫ ਜਸਟਿਸ ਨੇ ਆਪਣੇ ਇੱਕ ਸੌ ਚਾਲੀ ਸਫ਼ਿਆਂ ਦੇ ਫੈਸਲੇ 'ਚ ਕਿਹਾ ਕਿ ਸੰਵਿਧਾਨ ਦੀ ਧਾਰਾ ਪੰਦਰਾਂ ਧਰਮ, ਜਾਤੀ, ਨਸਲ ਅਤੇ ਲਿੰਗ, ਜਨਮ ਸਥਾਨ ਦੇ ਆਧਾਰ 'ਤੇ ਕਿਸੇ ਵੀ ਨਾਗਰਿਕ ਨਾਲ ਵਿਤਕਰਾ ਨਾ ਕਰਨਾ ਅਤੇ ਸੋਲਾਂ ਸਰਕਾਰੀ ਰੁਜ਼ਗਾਰ ਵਿੱਚ ਮੌਕਿਆਂ ਦੀ ਸਮਾਨਤਾ ਤਹਿਤ ਸਰਕਾਰ ਆਪਣੀ ਤਾਕਤ ਦੀ ਵਰਤੋਂ ਕਰਦੇ ਸਮਾਜਿਕ ਪਛੜੇਪਨ ਦੇ ਵੱਖ-ਵੱਖ ਵਰਗਾਂ ਦੀ ਪਛਾਣ ਕਰਨ ਅਤੇ ਨੁਕਸਾਨ ਦੀ ਹਾਲਤ ਵਿੱਚ ਵਿਸ਼ੇਸ਼ ਪ੍ਰਬੰਧ, ਜਿਵੇਂ ਕਿ ਰਾਖਵਾਂਕਰਨ ਦੇਣ ਲਈ। ਆਹ ਵੇਖੋ ਦੋਸਤੋ, ਮੈਂ ਕਿਹਾ ਸੀ ਨਾ, ਨੌਕਰੀਆਂ ਦੇ ਵਿੱਚ ਰਾਖਵਾਂਕਰਨ ਦੇਣ ਲਈ ਆਜ਼ਾਦ ਹੈ। ਠੀਕ ਹੈ ਜੀ। ਚੀਫ ਜਸਟਿਸ ਨੇ ਕਿਹਾ ਕਿ ਇਤਿਹਾਸਕ ਅਤੇ ਤਜਰਬੇ ਦੇ ਆਧਾਰਿਤ ਸਬੂਤ ਦਰਸਾਉਂਦੇ ਹਨ ਕਿ ਅਨੁਸੂਚਿਤ ਜਾਤਾਂ ਦੇ ਸਮਾਜਿਕ ਤੌਰ 'ਤੇ ਵੱਖੋ ਵੱਖਰੇ ਵਰਗਾਂ ਵਿੱਚ ਵੰਡੀਆਂ ਹਨ। ਇਸ ਤਰ੍ਹਾਂ ਧਾਰਾ ਪੰਦਰਾਂ ਚਾਰ ਅਤੇ ਸੋਲਾਂ ਚਾਰ ਤਹਿਤ ਸ਼ਕਤੀਆਂ ਦੀ ਵਰਤੋਂ ਕਰਦਿਆਂ ਸੂਬੇ ਦੇ ਅਨੁਸੂਚਿਤ ਜਾਤਾਂ ਦਾ ਅੱਗੇ ਵਰਗੀਕਰਨ ਕਰ ਸਕਦੇ ਹਨ, ਜੋ ਏ ਵਿਤਕਰੇ ਲਈ ਤਰਕਸੰਗਤ ਸਿਧਾਂਤ ਹੈ ਅਤੇ ਬੀ ਤਰਕਸੰਗਤ ਸਿਧਾਂਤ ਦਾ ਉਪਵਰਗ ਦੇ ਉਦੇਸ਼ ਨਾਲ ਸੰਬੰਧ ਹੈ। ਇਸ ਵਿਵਾਦਤ ਮੁੱਦੇ 'ਤੇ ਕੁੱਲ ਪੰਜ ਸੌ ਪੈਂਹਠ ਸਫ਼ਿਆਂ ਦੇ ਛੇ ਫੈਸਲੇ ਲਏ ਗਏ ਹਨ। ਚੀਫ ਜਸਟਿਸ ਨੇ ਆਪਣੇ, ਤਾਂ ਦੋਸਤੋ ਇਹ ਸਾਰੇ ਨਾਮ ਨੇ, ਇਹਨਾਂ ਨੂੰ ਨਹੀਂ ਆਪਾਂ ਪੜ੍ਹਨਾ। ਚਲੋ ਜੀ, ਪਚਾਸੀ ਸਫ਼ਿਆਂ ਦੇ ਅਸਹਿਮਤੀ ਵਿੱਚ ਸਫ਼ੇ ਵਿੱਚ ਕਿਹਾ ਗਿਆ ਸੀ ਕਿ ਸਿਰਫ ਸੰਸਦ ਹੀ ਕਿਸੇ ਜਾਤੀ ਨੂੰ ਅਨੁਸੂਚਿਤ ਜਾਤੀ ਦੀ ਜੋਤੀ ਵਿੱਚ ਸੂਚੀ ਵਿੱਚ ਸ਼ਾਮਲ ਕਰ ਸਕਦੀ ਹੈ ਜਾਂ ਬਾਹਰ ਕਰ ਸਕਦੀ ਹੈ ਤੇ ਸੂਬਿਆਂ ਨੂੰ ਇਸ ਵਿੱਚ ਫੇਰ ਬਦਲਣ ਦਾ ਕੋਈ ਹੱਕ ਨਹੀਂ। ਉਹਨਾਂ ਫੈਸਲਾ ਸੁਣਾਇਆ ਕਿ ਅਨੁਸੂਚਿਤ ਜਾਤਾਂ ਦਾ ਇੱਕ ਸਮਾਨ ਵਰਗ ਹੈ ਜਿਨ੍ਹਾਂ ਨੂੰ ਉਪਵਰਗਾਂ ਵਿੱਚ ਨਹੀਂ ਵੰਡਿਆ ਜਾ ਸਕਦਾ। ਚੀਫ ਜਸਟਿਸ ਤ੍ਰਿਵੇਦੀ ਨੇ ਲਿਖਿਆ ਕਿ ਧਾਰਾ ਤਿੰਨ ਸੌ ਇਕਿਆਲੀ ਤਹਿਤ ਨੋਟੀਫਿਕੇਸ਼ਨ 'ਚ ਅਨੁਸੂਚਿਤ ਜਾਤਾਂ ਵਜੋਂ ਸੂਚੀਬੱਧ ਜਾਤੀਆਂ, ਨਸਲਾਂ, ਜਨਜਾਤੀਆਂ ਨੂੰ ਵੰਡਣ, ਉਪਵੰਡਣ, ਉਪਵਰਗ ਜਾਂ ਪੁਨਰ ਸਮੂਹ ਕਰਕੇ ਕਿਸੇ ਵਿਸ਼ੇਸ਼ ਜਾਤੀਆਂ ਨੂੰ ਰਾਖਵਾਂਕਰਨ ਦੇਣ ਦੀ ਤਰਜੀਹੀ ਰਵੱਈਆ ਅਪਣਾਉਣ ਲਈ ਕਾਨੂੰਨ ਬਣਾਉਣ ਵਾਲੇ ਸੂਬਿਆਂ ਕੋਲ ਕੋਈ ਵਿਧਾਨਕ ਸਮਰੱਥਾ ਨਹੀਂ ਹੈ, ਪਰ ਹੁਣ ਇਹ ਆ ਚੁੱਕੀ ਹੈ। ਆ ਵੇਖੋ, ਉਹਨਾਂ ਨੇ ਕਿਹਾ ਕਿ ਕਾਨੂੰਨ ਦੇ ਉਦੇਸ਼ਾਂ ਮੁਤਾਬਕ ਨਹੀਂ ਹਨ।
ਧਾਰਾ ਪੰਦਰਾਂ, ਸੋਲਾਂ ਅਤੇ ਤਿੰਨ ਸੌ ਇਕਿਆਲੀ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਜੋ ਸੂਬੇ ਨੂੰ ਵਰਗ ਉਪਵਰਗ ਕਰਨ ਦੇ ਸਿਧਾਂਤ ਲਾਗੂ ਕਰਨ ਤੋਂ ਰੋਕਦਾ ਹੋਵੇ। ਸੋ ਦੋਸਤੋ, ਅੱਜ ਤੋਂ ਬਾਅਦ ਹੁਣ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਵੀ ਬਦਲਿਆ ਜਾਵੇਗਾ ਤੇ ਹੁਣ ਜਿਹੜੀਆਂ ਨੇ ਅਨੁਸੂਚਿਤ ਜਾਤੀਆਂ ਦੀ ਲਿਸਟਾਂ ਵੀ ਬਦਲੀਆਂ ਜਾਣਗੀਆਂ। ਪਹਿਲਾਂ ਵਾਲੀਆਂ ਉਹੀ ਰਹਿਣਗੀਆਂ, ਹੋਰ ਜਾਤਾਂ ਵਿੱਚ ਐਡ ਕੀਤੀਆਂ ਜਾ ਸਕਦੀਆਂ ਨੇ। ਤਾਂ ਇਹ ਖਬਰ ਤੁਹਾਡੇ ਲਈ ਕਿਵੇਂ ਦੀ ਹੈ, ਜ਼ਰੂਰ ਦੱਸਣਾ ਮੈਨੂੰ ਕਮੈਂਟਾਂ ਦੇ ਵਿੱਚ।